ਸਤਿਗੁਰੂ ਜੀ ਵੱਲੋਂ ਬਖਸ਼ੀ ਫਤਿਹ ਸਾਰੇ ਪ੍ਰਵਾਨ ਕਰੋ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਮਲਕਾ ਵਾਲਾ ਖੂਹ ਤੋਂ ਤਕਰੀਬਨ ਤੀਹ ਤਰੀਕ ਤੋਂ ਅੰਮ੍ਰਿਤ ਵੇਲਿਆਂ ਤੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਅਵਤਾਰ ਦਿਹਾੜੇ ਦੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਸ਼ੁਰੂ ਨੇ ਭਾਈ, ਜਿਸ ਦੇ ਵਿੱਚ ਰੋਜ਼ ਹੀ ਸੰਗਤਾਂ ਸ਼ਰਧਾ ਅਨੁਸਾਰ ਹਾਜ਼ਰੀਆਂ ਭਰਦੀਆਂ ਨੇ ਤੇ ਨਾਲ ਹੀ ਗੁਰਮੁਖ ਪਰਿਵਾਰ ਸੰਗਤਾਂ ਨੂੰ ਘਰਾਂ ਦੇ ਵਿੱਚ ਲਿਜਾ ਕੇ ਸੇਵਾ ਕਰਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਦੀ ਵੱਡੀ ਬਖਸ਼ਿਸ਼ ਹੈ। ਤੇ ਨਾਲ ਹੀ ਅੱਜ ਗੁਰੂ ਘਰ ਦੇ ਵਿੱਚ ਦਸਵੀਂ ਦਾ ਦਿਹਾੜਾ ਮਨਾਇਆ ਗਿਆ ਹੈ। ਪਹਿਲਾਂ ਅੰਮ੍ਰਿਤ ਵੇਲੇ ਪ੍ਰਭਾਤ ਫੇਰੀ ਤੇ ਉਸ ਤੋਂ ਉਪਰੰਤ ਨੌਂ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਗੁਰਮਤਿ ਸਮਾਗਮ ਹੋਇਆ। ਸਜੇ ਦੀਵਾਨ ਦੇ ਵਿੱਚ ਇਤਿਹਾਸ ਦੀਆਂ ਵਿਚਾਰਾਂ, ਸੰਗਤਾਂ ਦੇ ਵੱਲੋਂ ਬੇਅੰਤ ਸੇਵਾ ਤੇ ਨਾਲ ਹੀ ਬਾਬਾ ਜੀ ਹੋਣਾ ਦੇ ਵੱਲੋਂ, ਇੱਥੋਂ ਦੇ ਪ੍ਰਬੰਧਕਾਂ ਦੇ ਵੱਲੋਂ ਗੁਰੂ ਕੇ ਲੰਗਰ ਅਤੁੱਟ ਵਰਤਾਏ ਜਾ ਰਹੇ ਨੇ। ਜਿੰਨੀਆਂ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ, ਸੇਵਾਦਾਰਾਂ ਨੇ ਸੇਵਾ ਕੀਤੀ ਹੈ ਤੇ ਸਾਰਿਆਂ ਦਾ ਧੰਨਵਾਦ। ਬਹੁਤ ਹੀ ਸਤਿਕਾਰਯੋਗ ਸਾਡਾ ਛੋਟਾ ਸੁਪੁੱਤਰ ਅੰਸ਼ੂ ਗੋਇਲ ਜਿਹੜਾ ਰੋਜ਼ ਹੀ ਇਸ ਪ੍ਰੋਗਰਾਮ ਦੀ ਕਵਰੇਜ ਕਰਦਾ ਹੈ, ਨਾਲ ਦੀ ਨਾਲ ਲਾਈਵ ਦਿਖਾਉਂਦਾ, ਤੇ ਪ੍ਰਬੰਧਕ ਕਮੇਟੀ ਦੇ ਵੱਲੋਂ ਉਹਦਾ ਵੀ ਧੰਨਵਾਦ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੀ ਧੂੜ ਸਦਾ ਹੀ ਚਰਨਾਂ ਦੇ ਵਿੱਚੋਂ, ਮਹਾਰਾਜ ਜੀ ਦੇ ਵਿੱਚੋਂ ਆਪਾਂ ਨੂੰ ਦਾਤਾਂ ਮਿਲਦੀਆਂ ਨੇ। ਸਤਿਗੁਰ ਦੇ ਚਰਨਾਂ 'ਚ ਹਾਜ਼ਰੀਆਂ ਭਰਿਆ ਕਰਿਓ ਜੀ। ਗੁਰਬਾਣੀ ਗਾਵੋ ਭਾਈ, ਉਹ ਸਫਲ ਸਦਾ ਸੁਖਦਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਖਾਲਸਾ ਵਾਹਿਗੁਰੂ।
ਇੱਕ ਓੰਕਾਰ ਨੂੰ ਸੀਸ ਝੁਕਾ ਕੇ, ਕਰ ਅਰਦਾਸ ਚੌਂਕੜਾ ਲਾ ਕੇ। ਇੱਕ ਓੰਕਾਰ ਨੂੰ ਸੀਸ ਝੁਕਾ ਕੇ, ਕਰ ਅਰਦਾਸ ਚੌਂਕੜਾ ਲਾ ਕੇ। ਅਮਰਦਾਨਿਆਂ ਛੇੜ ਤੇ ਤਾਰਾਂ, ਅਮਰਦਾਨਿਆਂ ਛੇੜ ਤੇ ਤਾਰਾਂ, ਮੁਖੋਂ ਏ ਫਰਮਾਵੇ, ਬਾਣੀ ਧੁਰ ਤੋਂ ਆਈ ਏ।
ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ।
ਬਾਣੀ ਧੁਰ ਤੋਂ ਆਈ ਏ, ਮੇਰਾ ਨਾਨਕ ਵੀਰਾ ਗਾਵੇ।
ਬਾਣੀ ਧੁਰ ਤੋਂ ਆਈ ਏ, ਮੇਰਾ ਨਾਨਕ ਵੀਰਾ ਗਾਵੇ। ਬਾਣੀ ਧੁਰ ਤੋਂ ਆਈ ਏ, ਮੇਰਾ ਨਾਨਕ ਵੀਰਾ ਗਾਵੇ। ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ।
ਮਾਤ ਪਿਤਾ ਦੀ ਅੱਖ ਦਾ ਤਾਰਾ, ਬਾਬਲ ਦਾ ਏ ਨੂਰ।
ਬਾਬਲ ਦਾ ਏ ਨੂਰ।
ਜਗ ਕਹੇ ਜਗ ਤਾਰਨ ਵਾਲਾ, ਨਾਨਕ ਸ਼ਾਹ ਹਜ਼ੂਰ।
ਨਾਨਕ ਸ਼ਾਹ ਹਜ਼ੂਰ।
ਕੀਰਤ ਕਰਨਾ ਵੰਡ ਕੇ ਛਕਣਾ, ਕੀਰਤ ਕਰਨਾ ਵੰਡ ਕੇ ਛਕਣਾ, ਸਭ ਨੂੰ ਨਾਮ ਜਪਾਵੇ, ਬਾਣੀ ਧੁਰ ਤੋਂ ਆਈ ਏ।
ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ।
ਬਾਣੀ ਧੁਰ ਤੋਂ ਆਈ ਏ, ਮੇਰਾ ਨਾਨਕ ਵੀਰਾ ਗਾਵੇ।
ਬਾਣੀ ਧੁਰ ਤੋਂ ਆਈ ਏ, ਮੇਰਾ ਨਾਨਕ ਵੀਰਾ ਗਾਵੇ। ਬਾਣੀ ਧੁਰ ਤੋਂ ਆਈ ਏ, ਮੇਰਾ ਨਾਨਕ ਵੀਰਾ ਗਾਵੇ।
ਰੂਹਾਂ ਉੱਤੇ ਰਾਜਿਆ ਕਰਦਾ, ਬਣ ਕੇ ਰੂਪ ਅਕਾਲ।
ਬਣ ਕੇ ਰੂਪ ਅਕਾਲ।
ਅੰਮ੍ਰਿਤ ਭਿੱਜੇ ਬੋਲ। ਬਾਬੇ ਨਾਨਕ ਨੇ ਰੱਬ ਦਾ ਸਫੀਰ ਬਣ ਕੇ, ਸਫੀਰ ਬਣ ਕੇ, ਗੇੜਾ ਦੁਨੀਆ ਦਾ ਲਾਇਆ ਸੀ ਫਕੀਰ ਬਣ ਕੇ।
ਗੇੜਾ ਦੁਨੀਆ ਦਾ ਲਾਇਆ ਸੀ ਫਕੀਰ ਬਣ ਕੇ।
ਬਾਬੇ ਨਾਨਕ ਨੇ ਰੱਬ ਦਾ ਸਫੀਰ ਬਣ ਕੇ, ਸਫੀਰ ਬਣ ਕੇ, ਗੇੜਾ ਦੁਨੀਆ ਦਾ ਲਾਇਆ ਸੀ ਫਕੀਰ ਬਣ ਕੇ।
ਗੇੜਾ ਦੁਨੀਆ ਦਾ ਲਾਇਆ ਸੀ ਫਕੀਰ ਬਣ ਕੇ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ।
ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਿੱਠ ਬੋਲੜਾ ਜੀ ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ।
ਮਿੱਠ ਬੋਲੜਾ ਜੀ ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਵਾਹਿਗੁਰੂ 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 ਵਾਹਿਗੁਰੂ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਬਿਨ ਬੋਲਿਆ ਸਭ ਕਿਛ ਜਾਣਦਾ।